ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਕੰਮ ਪਟਾਈ ਦਾ, L R ਆਲੂ ਦਾ, ਤੇ ਬਾਕੀ ਝਾੜ ਵਧੀਆ ਏ, ਥੋੜ੍ਹਾ ਜਿਹਾ ਰੇਟ ਏ ਘੱਟ ਆ, ਸਾਢੇ ਛੇ ਰੁਪਏ ਨੂੰ ਦੜਾ ਕਰਿਆ ਹੋਇਆ ਆਪਣਾ। ਝਾੜ ਨਿਕਲ ਆਊਗਾ ਸੌ ਕੁਆਂਟਲ ਦੇ ਲਵੇ ਏੜ ਗੇੜ ਨਿਕਲ ਆਊਗਾ। ਬਾਕੀ ਪੱਟੇ ਜਾਣੇ ਨੇ ਅੱਜ, ਨਿਬੜ ਜਾਣਾ ਉਰੇ ਖੇਤ ਦਾ, ਰਹਿ ਜਾਣੀ ਆ ਚਗਾਈ ਕਰਾਉਣ ਤੋਂ, ਫਿਰ ਉਹ ਕੱਲ੍ਹ ਨੂੰ ਦੇਖਦੇ ਹਾਂ ਕਰਾਂਗੇ। ਤੇ ਬਾਕੀ ਆਲੂ ਪੱਟਾਂਗੇ ਆਪਾਂ ਪੰਦਰਾਂ ਤਰੀਕ ਤੋਂ ਬਾਅਦ ਹੀ ਪੱਟਾਂਗੇ, ਨਾਲੇ ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਜਾਊਗਾ, ਨਾਲੇ ਸੁੱਕ ਜਾਣਗੀਆਂ ਵੱਟਾਂ ਜਿਹੜੀਆਂ ਹੈਗੀਆਂ ਨੇ। ਬਾਕੀ ਕਰੋ ਚੈੱਕ, ਚੱਲਦਾ ਕੰਮਕਾਰ। ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਗਿੱਲੇ ਨੇ ਖੇਤ, ਧੁੱਪਾਂ ਨਹੀਂ ਨਿਕਲਦੀ, ਇਸੇ ਕਰਕੇ ਮਿੱਟੀ ਗਿੱਲੀ ਆਉਂਦੀ ਆ, ਮਸ਼ੀਨ ਵੀ ਨਹੀਂ ਚੰਗੀ ਤਰ੍ਹਾਂ ਝਾੜਦੀ। ਬਾਕੀ ਦੇਖੋ ਆਲੂ ਦਾ ਬਥੇਰਾ ਪਿਆ, ਵਧੀਆ ਪੂਰਾ ਐਨ। ਬਾਕੀ ਆ ਰਹਿ ਗਏ ਪੰਜ ਸੱਤ ਕੁ ਗੇੜੇ, ਨਿਬੜ ਜੂਗਾ। ਫਿਰ ਕੱਲ੍ਹ ਨੂੰ ਕਰਾਉਣਾ ਚਗ ਚਗਾਈ, ਦੂਈ ਮੋਟਰ 'ਤੇ ਵੀ ਕਰਾਉਣੀ ਆ। ਗਿੱਲੇ ਕਰਕੇ ਆਲੂ ਬਹੁਤ ਹੇਠਾਂ ਰਹਿੰਦਾ ਏ। ਕੀ ਲਾਉਣੇ ਆ ਟਰੈਕਟਰ ਮੋੜ ਕੇ। ਮਸ਼ੀਨ ਮਿੱਟੀ ਨਹੀਂ ਝਾੜਦੀ ਚੰਗੀ ਤਰ੍ਹਾਂ, ਪਰ ਗਿੱਲੀ ਬਹੁਤ ਆ ਮਿੱਟੀ। ਲਿਆਈ ਜੀ ਟਰਾਲੀ ਲੋਡ ਕਰਨ ਨੂੰ, ਤੇ ਢਾਈ ਪੌਣੇ ਤਿੰਨ ਸੌ ਦੇ ਲਵੇ ਗੱਟਾ ਹੋਊਗਾ। ਬਾਕੀ ਦੇਖਦੇ ਆ ਟਰਾਲੀ 'ਚ ਪਊਗਾ ਜਾਂ ਨਹੀਂ, ਜਿਵੇਂ ਵੀ ਹੋਊਗਾ ਕਰਾਂਗੇ। ਖੇਤ ਆ ਗਿੱਲਾ, ਆਹ ਖੇਤ ਦਾ ਨਿਬੜ ਗਿਆ ਆਪਣਾ, ਬਸ ਰਹਿ ਗਈਆਂ ਤਿੰਨ ਕੁ ਫਾਂਟਾਂ, ਚਾਰ ਕੁ ਫਾਂਟਾਂ ਚੁਗਣ ਤੋਂ, ਫਿਰ ਸਲਾਈ ਮਾਰ ਕੇ ਫਿਰ ਲੱਗਦੇ ਨੇ ਬੰਦੇ ਕਰਨ ਲੋਡ।
ਤੇ ਬਾਕੀ ਕੱਲ੍ਹ ਨੂੰ ਕਰਾਂਗੇ ਚਗਾਈ। ਛੋਟੂ ਆਲੂ ਚੱਕ ਓਏ।
पैसा कमा कमा के देखिए।
ਹਾਂ ਠੇਕੇਦਾਰ, ਪੂਰਾ ਜ਼ੋਰ ਮਾਰਿਆ ਫਿਰ ਅੱਜ, ਹੈਂ?
हाँ जी, पूरा एकदम यार, देख रहा है हालत खराब हो गई पूरा।
ਚੱਕ ਤਾਂ ਡੇਢ ਕਿੱਲਾ ਹੈ ਨਾ। ਪੂਰਾ ਤਕੜਾ ਬੰਦਾ ਹੈ, ਪੂਰਾ ਤਕੜਾ ਬੰਦਾ। ਦੇਖ ਲਓ ਕੈ ਬੰਦੇ ਨੇ, ਦੋ ਚਾਰ ਛੇ ਗਿਆਰਾਂ ਬੰਦਿਆਂ ਨੇ ਡੇਢ ਕਿੱਲਾ ਪੜਤਾ।
ग्यारह है
ਜੇ ਮੰਨ ਲਓ ਧੁੱਪਾਂ ਨਿਕਲੀ ਹੋਵੇ, ਠੰਡ ਨਾ ਹੋਵੇ, ਦੋ ਕਿੱਲਿਆਂ ਨੂੰ ਹੱਥ ਲਾ ਦੇਣਗੇ। ਠੰਡ ਕਰਕੇ ਮਾੜਾ ਮੋਟਾ ਵਿੱਚ ਨੂੰ ਸੇਕਣਾ ਪੈਂਦਾ ਏ। ਇਹ ਧੰਨ ਨੇ ਜਿਹੜਾ ਇੰਨੀ ਠੰਡ 'ਚ ਕੰਮ ਕਰੀ ਜਾਂਦੇ ਨੇ। ਜੇਬ 'ਚੋਂ ਹੱਥ ਬਾਹਰ ਨਹੀਂ ਨਿਕਲਦਾ, ਇੰਨੀ ਠੰਡ ਆ। ਧੁੱਪਾਂ ਦਾ ਨਾਂ ਥੇ ਨਹੀਂ ਹੈਗਾ, ਲੋਹੜੀ ਤੋਂ ਬਾਅਦ ਇਹ ਨਿਕਲੂਗੀ। ਪਹਿਲਾਂ ਦਾ ਕੋਈ ਸੁਭਾਅ ਨਹੀਂ, ਬੱਦਲਬਾਈ ਜੀ ਵੀ ਆ ਵਿੱਚ ਨੂੰ। ਬਾਕੀ ਦੇਖਦੇ ਆ ਕਿਤੇ ਅੱਜ ਜਗਰਾਤਾ ਨਾ ਹੋ ਜਾਵੇ, ਫੇਰ ਕਿਤੇ ਟਰਾਲੀ ਫਸ ਜਾਵੇ।
भाई, हो जाएगा ढाई सौ से ऊपर बोरी हो।
ਅੱਜ ਪਹਿਲਾਂ ਹੀ ਟਰੈਕਟਰ ਪਾ ਲਾਂਗੇ ਦੋ ਤਿੰਨ। ਗਿੱਲਾ ਬਹੁਤ ਜ਼ਿਆਦਾ ਹੈ, ਦੇਖੋ ਗਾਰਾ ਪਿਆ ਜਮਾਂ ਹੀ। ਕੱਲ੍ਹ ਬਹੁਤ ਕਲੂਰਾਂ ਨਾਲ ਕੱਢੀ ਆ ਟਰਾਲੀ, ਰਾਤ ਫਸ ਗਈ, ਫਿਰ ਇੱਥੇ ਹੀ ਖੇਤ 'ਚ ਛੱਡ ਗਏ ਤੀ ਤੇ ਬਾਕੀ ਸਵੇਰੇ ਕੱਢੀ ਆ ਫਿਰ।
तो काम ही ना खींचता है ना तो पैसा के
ਠੇਕੇਦਾਰ ਝਾੜ ਝੂੜ ਦੱਸ ਕਿੰਨਾ ਕੁ ਹੋਊਗਾ?
जार भी रे सौ क्विंटल से ऊपर हो, सौ क्विंटल से।
ਹੈਂ, ਇੱਧਰ ਨੂੰ ਮੂੰਹ ਕਰ ਕੈਮਰੇ ਕੰਨੀ ਨੂੰ, ਕਿੰਨਾ ਹੋਊ?
रुक जा, दिख रहा है सौ क्विंटल से ऊपर होगा।
ਕਿੰਨਾ ਹੋਊ? ਹਾਂ ਹੋਊਗਾ, ਨਜ਼ਾਰਾ ਆਜੂ ਫਿਰ ਤਾਂ।
हाँ पूरा।
ਰੇਟ ਨਹੀਂ ਹੈਗਾ ਨਾ, ਰੇਟ ਨੇ ਮਾਰਤੇ। ਰੇਟ ਹੁੰਦਾ ਨਾ ਅੱਠ ਨੌ ਨੌ ਦਸ ਕੁ ਰੁਪਈਏ, ਫਿਰ ਨਜ਼ਾਰਾ ਆ ਜਾਣਾ ਤੇ ਅੱਸੀ ਨੱਬੇ ਹਜ਼ਾਰ ਦਾ ਕਿੱਲਾ ਹੁੰਦਾ।
इस बार फोकस कर ले थोड़ा।
ਲਾਗੇ ਦੀ ਲੋਡ ਕਰਨ, ਲੋਡ ਕਰਦਿਆਂ ਨੂੰ ਹਨੇਰਾ ਹੀ ਹੋ ਜਾਂਦਾ। ਤਕਰੀਬਨ ਅੱਧੇ ਘੰਟੇ ਹੋ ਚੱਲੇ ਲੋਡ, ਬਾਕੀ ਰਹਿ ਗਈਆਂ ਤਿੰਨ ਢਾਂਗਾਂ ਹੋਰ ਲੱਗਣਗੀਆਂ। ਆਪਣਾ ਆਲੂ ਵੀ ਸਾਰੀ ਪੈ ਜਾਣਾ ਟਰਾਲੀ 'ਚ 'ਚ ਤੇ ਥੋੜ੍ਹੀ ਜਿਹੀ ਉੱਪਰ ਨਿਕਲ ਗਏ ਢਾਂਗਾਂ, ਰੱਸਾ ਪਾਵਾਂਗੇ ਇਹਨਾਂ ਨੂੰ। ਬਾਕੀ ਦੇਖਦੇ ਹਾਂ ਅੱਜ ਟੋਚਨ ਪਾ ਕੇ ਕੱਢ ਲਾਂਗੇ ਟਰਾਲੀ। ਤੇ ਇਕੱਲੇ ਟਰੈਕਟਰ ਨੇ ਕੱਢਣੀ ਨਹੀਂ ਹੈਗੀ, ਗਿੱਲਾ ਬਹੁਤ ਜ਼ਿਆਦਾ ਹੈ, ਦੇਖੋ ਗਾਰਾ ਪਿਆ ਹੇਠੋਂ ਜਮਾਂ ਹੀ। ਟਰਾਲੀ ਦੇ ਟਾਇਰਾਂ ਨੂੰ ਮਿੱਟੀ ਲੱਗੀ ਹੋਈ ਆ। ਕਰਕੇ ਲੋਡ ਫਿਰ ਦੇਖਦੇ ਹਾਂ ਤੋਰ ਕੇ ਟਰਾਲੀ ਵੀ ਕੀ ਬਣਦਾ ਏ। ਇੱਕ ਟ ਇੱਕ ਲਾਈਨ ਪਰੇ ਰਹਿੰਦੀ ਆ ਚੱਕਣ ਤੋਂ, ਬਾਕੀ ਅੱਧੀ ਅੱਧੀਆਂ ਇੱਧਰ ਰਹਿੰਦੀਆਂ ਨੇ। ਹਨੇਰੇ ਕਰਕੇ ਵਧੀਆ ਨਹੀਂ ਬਣਦੀ ਵੀਡੀਓ। ਚੱਲਦਾ ਕੰਮ ਕਾਰ ਵਧੀਆ।
ਰੋਕ ਲਾ। ਟਰਾਲੀ ਕੱਢ ਲਈ ਆਪਾਂ ਬਾਹਰ ਟੋਚਨ ਪਾ ਕੇ, ਪਹਿਲਾਂ ਹੀ ਪਾ ਲਿਆ ਤੀ। ਜਿਹੜੇ ਪੰਜਾਹ ਸੱਤਰ ਗੱਟੇ ਰਹਿੰਦੇ ਤੀ ਬਾਹਰ ਖੜ ਕੇ ਪਾ ਲਾਨੇ ਆ। ਤੇ ਗੱਡੀ ਭਰਨੀ ਆ ਤੇ ਕੱਲ੍ਹ ਵਾਲੀ ਟਰਾਲੀ ਵੀ ਆਪਣੀ ਖੜੀ ਆ ਉੱਕਣੇ, ਤੇ ਦੂਆ ਟਰੈਕਟਰ ਭੇਜਤਾ ਦੂਜੀ ਟਰਾਲੀ ਪਾਉਣ। ਤੇ ਬਾਕੀ ਕਰ ਰਹੇ ਨੇ ਬੰਦੇ ਲੋਡ। ਰਹਿੰਦੇ ਨੇ ਪੰਜਾਹ ਗੱਟੇ। ਠੇਕੇਦਾਰ ਕਿੰਨੇ ਗੱਟੇ ਰਹਿੰਦੇ ਨੇ? ਪੰਜਾਹ ਕੁ ਹੋਣਗੇ ਹੋਰ ਹਨਾ?
हाँ चालीस पचास और हम्म
ਕਰ ਦੋ ਫਿਰ, ਗਾਹਾਂ ਕਰਦੇ ਆ।
कर जा।
ਢਾਂਗ ਸਹੀ ਲਾਇਓ, ਟਰਾਲੀ ਉੱਪਰ ਉੱਚੀ ਨਿਕਲ ਗਈ। ਬਾਕੀ ਨਹੀਂ ਰੱਸਾ ਪਾ ਲਾਂਗੇ, ਰੱਸਾ ਹੈਗਾ।
ना ना ये ढाबे पे ले जाना तो रास्ता क्या पाएगा
ਕੰਡਾ ਨਹੀਂ ਕਰਾਉਣਾ, ਕੰਡਾ ਉਹ ਹੋਊਗਾ ਤੂਰਾਂ ਦੇ ਅੱਡੇ ਤੇ ਗੋਬਿੰਦਗੜ੍ਹ ਕੋਲ। ਉਰੇ ਕੋਈ ਉਹ ਹੋਣਾ ਹੀ ਨਹੀਂ ਖੁੱਲਾ ਕੰਡਾ।
नहीं, गिर गिरने वाला
ਡੰਡਾ ਲੱਗਦਾ, ਡੰਡਾ ਲਾ ਲਓ, ਪਿਛਲੀ ਢੰਗ ਛੋਟੀ ਲਾ ਲਿਓ।
डंडा नहीं लगेगा, डंडा लगा तो बाहर आ जाएगा बॉडी।
ਚੱਲ ਜਿਵੇਂ ਲੋਟ ਲੱਗਦਾ ਉੱਕਣ ਕਰ ਲਓ।
देखेंगे पाँच दस नहीं होगा तो ऊपर कर देंगे।
ਹਾਂ ਹਾਂ ਬਸ
तो पीछे रख के लगाइए।
ਕਹੀ ਉਹੀ ਸਾਰਾ ਸਮਾਨ ਸਾਂਭਤਾ।
मोनू से पूछे, मोनुआ कहीं कोई सारा सामान कहिए कहिए इधर पड़ा हुआ है।
थोड़ा सुबह दीजिए, एक थैला रह गया टाका लगाना।
ਕਿੱਥੇ ਆ? ਉਹਦੇ ਟੂਲ 'ਚ ਪਿਆ, ਉਹ ਦੂਏ ਟਰੈਕਟਰ ਤੇ ਵਗ ਗਿਆ ਟੂਲ 'ਚ। ਇਹ 'ਚ ਨਹੀਂ ਹੈਗਾ ਸਵਰਾਜ 'ਚ।
हाँ,
ਇੱਕਣੇ ਬੰਨ ਲਾ ਉਹਦਾ ਮੂੰਹ ਜਿਹਾ ਹੁਣ ਇੱਥੋਂ ਸੇਬਾ ਦੇਖ ਕੇ ਕੋਈ
सेवा फिर देखना टोलना पड़ेगा।
ਦੇਖ ਕਿਤੇ ਪਿਆ ਹੋਊਗਾ। ਠੇਕੇਦਾਰ ਢੰਗ ਸਹੀ ਲਵਾਈ ਪਿਛਲੀ, ਅੰਦਰ ਨੂੰ ਰਹੇ, ਬਾਹਰ ਨੂੰ ਆ ਗਏ ਗਿਰ ਜਾਣਾ ਜਦੇ।
वो मैं यहाँ पे खड़ के लगा रहा हूँ, तो टेंशन नहीं ऊपर चढ़ा देंगे बाद में।
ਹਾਂ ਹਾਂ ਉਹ ਹਿਸਾਬ ਨਾਲ ਲਾਈ, ਠੀਕ ਨੀ?
हम्म हम्म एकदम बढ़िया लगाएंगे।
ਆਹ ਠੇਕੇਦਾਰ
हाँ ठीक है ठीक।
ਡੰਡਾ ਲੱਗੂਗਾ ਯਾਰ ਟਰਾਲੀ ਜੇ ਚ।
वो मैं तो जानबूझ के मुड़े खींचा हूँ पीछे, फिर बाद में ऐसे चढ़ा दूंगा ऊपर को।
ਬੋਰੀ ਥੋੜੀ ਬੋਰੀ ਥੋੜੀ ਜਿਹੀ ਮੂਹਰੇ ਪਿੱਛੇ ਲੱਗੀ ਹੋਈ ਆ, ਮੰਨ ਲਾ ਢਾਂਗ 'ਚ, ਜਿਵੇਂ ਆਦੇ ਮੂਹਰੇ ਪਿੱਛੇ ਨਹੀਂ ਲੱਗੀ ਹੋਈਆਂ ਜਿਵੇਂ ਕੋਈ ਮੂਹਰੇ ਫਿਰ ਨਹੀਂ ਡੰਡਾ ਲੱਗ ਜਾਂਦਾ, ਜਗ੍ਹਾ ਆ ਜਾਣੀ ਦੀ।
हम्म हाँ नहीं तो डंडा अभी होगा मोटा मोटी कितना बढ़िया गिन लेते थोड़ा सा।
ਭਰ ਕੇ ਫਿਰ ਕਰਾ ਕੇ ਕੰਡਾ ਜੀ, ਫਿਰ ਪਾਉਂਦੇ ਆ ਗੱਡੀ 'ਚ, ਲੈ ਕੇ ਚੱਲਦੇ ਆ।
मैं साइड में साइड में मारा रहा हूँ।
ਚੱਲੇ ਆ ਜੀ ਕੰਡਾ ਕਰਾਉਣ। ਇੱਕ ਟਰੈਕਟਰ ਆਪਣਾ ਵਗ ਗਿਆ ਪਹਿਲਾਂ, ਜਿਹੜਾ ਕੱਲ੍ਹ ਵਾਲਾ ਆਲੂ ਦੀ ਉਹ ਟਰਾਲੀ ਦਾ ਕੰਡਾ ਕਰਾ ਕੇ ਫਿਰ ਪਾਉਣੇ ਆ ਗੱਡੀ 'ਚ, ਤੇ ਇਹ ਵੀ ਕਰਾ ਕੇ ਲੈ ਕੇ ਆਉਣੇ ਆ। ਟਮਾਟਰੀ ਦੀ ਆਵਾਜ਼ ਸੁਣੋ।
ਕੰਡਾ ਹੋ ਗਿਆ ਜੀ ਟਰਾਲੀਆਂ ਦਾ, ਗੱਡੀ ਆ ਜਾਵੇ ਫਿਰ ਪਾਉਂਦੇ ਆ। ਇਹ ਆਪਣਾ ਹੋ ਜਾਣਾ ਮਾਲ ਢਾਈ ਸੌ ਕੁਆਂਟਲ ਦੇ ਲਵੇ ਹੋ ਜਾਣਾ ਦੋ ਟਰਾਲੀਆਂ ਦਾ ਇਹ। ਬਾਕੀ ਗੱਡੀ ਆਏ ਤੇ ਫਿਰ ਪਾਉਂਦੇ ਆ ਗੱਡੀ 'ਚ ਮਾਲ। ਬਾਕੀ ਕਲੀਅਰ ਕਰਦੇ ਆ ਵੀ ਕਿੰਨਾ ਕਿੰਨਾ ਵਜਨ ਹੋਇਆ।